ਪਿੰਡ ਖੇੜਾ ਬੇਟ ਦਾ ਨੌਜਵਾਨ ਜਸਵੰਤ ਸਿੰਘ 12 ਦਸੰਬਰ ਦਾ ਹੋਇਆ ਲਾਪਤਾ, 3 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਲੱਗਾ ਕੋਈ ਥੋਹ ਪਤਾ, ਪਰਿਵਾਰ ਗਹਿਰੇ ਸਦਮੇ ਵਿੱਚ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਜ਼ਿਲ੍ਹਾ ਕਪੂਰਥਲਾ ਦੇ ਥਾਣਾ ਫੱਤੂਢੀਂਗਾ ਅਧੀਨ ਪੈਂਦੇ ਪਿੰਡ ਖੇੜਾ ਬੇਟ ਦਾ ਜਸਵੰਤ ਸਿੰਘ ਪੁੱਤਰ ਦਲਬੀਰ ਸਿੰਘ, ਉਮਰ ਤਕਰੀਬਨ 36 ਸਾਲ, ਖੇੜਾ ਬੇਟ ਆਪਣੀ ਪਤਨੀ ਇੰਦਰਜੀਤ ਕੌਰ ਨੂੰ 12 ਦਸੰਬਰ ਨੂੰ ਕਪੂਰਥਲਾ ਵਿਖੇ ਆਈਲੈਟ ਸੈਂਟਰ ਛੱਡ ਕੇ ਵਾਪਸ ਆਪਣੇ ਪਿੰਡ ਖੇੜਾ ਬੇਟ ਵਿਖੇ ਆ ਰਿਹਾ ਸੀ ਕਿ ਪਿੰਡ ਸੁਰਖਪੁਰ ਦੇ ਸਕੂਲ ਦੇ ਨਜ਼ਦੀਕ ਉਸ ਦੀ ਸੈਂਟਰੋ ਗੱਡੀ ਨੰਬਰ PB 09E 9987 ਲਾਵਾਰਸ ਹਾਲਤ 'ਚ ਮਿਲੀ। ਗੱਡੀ ਦੀ ਚਾਬੀ ਵਿੱਚ ਸੀ ਅਤੇ ਇੱਕ ਬੂਟ ਗੱਡੀ ਵਿੱਚ ਸੀ। ਜਸਵੰਤ ਸਿੰਘ ਦੇ ਲਾਪਤਾ ਹੋਣ ਦੀ ਸੂਚਨਾ ਪਰਿਵਾਰ ਵੱਲੋਂ ਥਾਣਾ ਫੱਤੂਢੀਂਗਾ ਵਿਖੇ ਦਿੱਤੀ ਗਈ ਹੈ, ਪਰੰਤੂ ਅਜੇ ਤੱਕ ਉਕਤ ਜਸਵੰਤ ਸਿੰਘ ਦਾ ਕੋਈ ਅਤਾ ਪਤਾ ਨਹੀਂ ਲੱਗ ਸਕਿਆ। ਇਸ ਮੌਕੇ ਅੱਜ ਪਿੰਡ ਖੇੜਾ ਬੇਟ ਵਿਖੇ ਜਸਵੰਤ ਸਿੰਘ ਦੇ ਮਾਤਾ-ਪਿਤਾ, ਪਤਨੀ ਅਤੇ ਹਾਜ਼ਰ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਹੈ ਕਿ ਥਾਣਾ ਫੱਤੂਢੀਂਗਾ ਦੇ ਮੁਖੀ ਵੱਲੋਂ ਕੋਈ ਠੋਸ ਜਵਾਬ ਨਹੀਂ ਦਿੱਤਾ ਜਾ ਰਿਹਾ ਹੈ ਅਤੇ ਅਜੇ ਤੱਕ ਜਸਵੰਤ ਸਿੰਘ ਦਾ ਕੋਈ ਪਤਾ ਨਹੀਂ ਲੱਗ ਰਿਹਾ। ਇਸ ਸਬੰਧੀ ਥਾਣਾ ਫੱਤੂਢੀਂਗਾ ਦੇ ਐਸਐਚਓ ਰਮਨਦੀਪ ਕੁਮਾਰ ਨੇ ਕਿਹਾ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਲਦ ਹੀ ਜਸਵੰਤ ਸਿੰਘ ਨੂੰ ਲੱਭ ਕੇ ਪਰਿਵਾਰ ਹਵਾਲੇ ਕੀਤਾ ਜਾਏਗਾ। ਕਪੂਰਥਲਾ ਤੋਂ Ktvpunjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਤੇ ਕੀ ਪੂਰੀ ਘਟਨਾ ਹੋਈ ਹੈ?
ਹਾਂਜੀ, ਸੁਖਵਿੰਦਰ ਮੇਰਾ ਨਾਮ ਆ। ਖੇੜਿਆਂ 'ਚ ਅਸੀਂ, ਖੇੜਾ ਬੇਟ 'ਚ ਅਸੀਂ ਰਹਿਣ ਵਾਲੇ ਹਾਂ।
ਕੀ ਘਟਨਾ ਕੀ ਹੋਈ ਹੈ?
ਸਾਨੂੰ ਕੋਈ ਵਾਰਦਾਤ ਦਾ ਨਹੀਂ ਪਤਾ, ਵਾਹਿਗੁਰੂ ਨੂੰ ਪਤਾ।
ਜਿੱਦਾਂ ਗਏ ਉਧਰ ਬੋਲਦੇ ਨਾ ਜਿੱਦਾਂ ਮੁੰਡਾ ਗਿਆ।
ਤੁਹਾਡੇ ਬੇਟੇ ਦਾ ਕੀ ਨਾਮ ਸੀ?
ਜਸਵੰਤ ਸਿੰਘ।
ਕਿੱਦਣ ਉਹ ਜਿਹੜੇ ਗਾਇਬ ਹੋਏ ਆ?
ਹਾਂਜੀ, ਹਾਂਜੀ।
ਜਸਵੰਤ।
ਕਿੱਦਣ ਗਾਇਬ ਹੋਏ ਉਹ?
ਉਹ 12 ਤਰੀਕ ਨੂੰ।
12, 12।
12 ਨੂੰ ਗਾਇਬ ਹੋਏ ਆ, ਇੱਥੋਂ ਛੱਡਣ ਗਏ।
ਕਿੱਥੇ, ਘਰੇ ਕੀ ਕੰਮ ਗਏ ਸੀ?
ਘਰੋਂ ਆਪਦੇ ਛੱਡਣ ਗਏ ਸੀ ਕੋਰਸ।
ਘਰ ਵਾਲੀ ਛੱਡਣ ਗਏ ਸ਼ਹਿਰ।
ਇੱਕ ਨਾਲੇ ਉਹ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਨਾ ਭਾਜੀ ਦਲਵੀਰ ਸਿੰਘ ਸਾਡਾ।
ਜੀ।
ਪਿੰਡ ਖੇੜਾ ਬੇਟ।
ਜੀ।
ਤੇ ਖੇੜਾ ਬੇਟ ਦੇ ਰਹਿਣ ਵਾਲੇ ਸੀ। ਤੇ ਅਸੀਂ ਬੱਚਾ ਗਿਆ ਘਰ ਵਾਲੀ ਛੱਡਣ ਸਕੂਲੇ ਉੱਥੇ ਸ਼ਹਿਰ ਕਪੂਰਥਲਾ।
ਆਈਲੈਟ ਸੈਂਟਰ?
ਹਾਂ।
ਅੱਛਾ ਜੀ।
ਤੇ ਆਇਆ ਆ ਉਹ 10:30 ਵਜੇ।
ਜੀ।
ਇੱਥੇ ਸੁੱਖ ਭਗਵਾਨ ਕੇ ਗੱਡੀ ਚੋਂ ਕੱਢ ਕੇ ਤੇ ਲੈ ਗਏ।
ਪਤਾ ਨਹੀਂ ਕੌਣ।
ਘਰੇ ਆ ਗਿਆ ਸੀ ਵਾਪਸ?
ਨਹੀਂ, ਨਹੀਂ, ਘਰੇ ਵਾਪਸ ਨਹੀਂ ਆਇਆ।
ਕਿੱਦਣ ਦੀ ਘਟਨਾ ਹੈ?
ਇਹ 12 ਤਰੀਕ ਨੂੰ।
ਪਤਾ ਲੱਗਾ ਕਿ ਕੌਣ ਵਿਅਕਤੀ ਸੀ ਜਿਹਨੂੰ?
ਨਾ, ਕੋਈ ਨਹੀਂ ਸਾਨੂੰ ਪਤਾ ਲੱਗਾ।
ਕੋਈ ਫੋਨ ਆਇਆ ਹੋਵੇ ਜਾਂ ਕੋਈ ਮੈਸੇਜ ਆਇਆ ਹੋਵੇ ਲੜਕੇ ਦਾ?
ਕੁਛ ਨਹੀਂ, ਕੁਛ ਨਹੀਂ ਆਇਆ ਨਾ।
ਕੋਈ?
ਕੋਈ ਬੱਚੇ ਦਾ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਾ, ਕਰਦੇ ਕਰਾਊਗਾ ਤਾਂ ਹੀ ਆ, ਕਰੂਗਾ ਤਾਂ ਹੀ।
ਫੋਨ ਬੰਦ ਆ।
ਨਹੀਂ, ਜਿਹੜਾ ਉਹਨਾਂ ਦਾ ਫੋਨ ਸੰਪਰਕ ਕਰਨ ਵਾਸਤੇ ਉਹ।
ਫੋਨ ਤਾਂ ਮਿਲਦਾ ਹੀ ਨਹੀਂ ਕਿੱਥੇ ਕਿੱਥੇ।
ਜਦੋਂ ਗੱਡੀ ਤੁਸੀਂ ਦੇਖੀ, ਕੀ ਹਾਲਾਤ 'ਚ ਸੀ ਗੱਡੀ ਉੱਥੇ?
ਗੱਡੀ ਬਿਲਕੁਲ ਖੜੀ ਸੀ, ਚਾਬੀ ਵਿੱਚ ਹੀ, ਬੂਟ ਇੱਕ ਵਿੱਚ ਸੀਗਾ।
ਅੱਛਾ ਜੀ।
ਤੇ ਉਹਦਾ ਮਤਲਬ ਕੋਈ ਵੀ ਸਾਨੂੰ ਨਹੀਂ ਸਬੂਤ ਮਿਲਿਆ।
ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਤੁਹਾਡੇ ਵੱਲੋਂ?
ਪਾਥੀਆਂ ਖੋਲ੍ਹੀਆਂ। ਹਾਂਜੀ, ਸਾਈਜ਼ 12 ਤਰੀਕ ਦੇ ਆਏ ਉੱਧਰ।
ਕੋਈ ਪੁਲਿਸ ਵੱਲੋਂ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੋਵੇ?
12। ਕੋਈ ਨਹੀਂ ਜਾਣਕਾਰੀ ਸਾਨੂੰ ਅਜੇ ਤੱਕ ਮਿਲੀ।
ਕੋਈ ਸ਼ੱਕ ਹੈਗੀ ਕਿਸੇ ਤੇ ਤੁਹਾਨੂੰ?
ਸਾਨੂੰ ਕਿਸੇ ਦਾ ਸ਼ੱਕ ਨਹੀਂ।
ਕੋਈ ਪੁਰਾਣੀ ਰੰਜਿਸ਼ਬਾਜੀ ਹੋਵੇ ਪਿੰਡ 'ਚ ਕਿਸੇ ਨੂੰ?
ਨਹੀਂ ਨਹੀਂ, ਸਾਡੀ ਕੋਈ ਨਹੀਂ ਕਿਸੇ।
ਮੰਗ ਕਰਨ।
ਅਖੀਰ ਵਿੱਚ ਕੀ ਗੱਲਬਾਤ ਕੀ ਹੋਈ ਤੁਹਾਡੀ ਉਹਦੇ ਨਾਲ? ਜਿਹੜੀ ਅਖੀਰੀ ਗੱਲਬਾਤ ਹੋਈ ਸੀ, ਉਹ ਕਿਹਦੇ ਨਾਲ ਹੋਈ ਉਹਨਾਂ ਦੀ?
ਠੀਕ ਹੀ, ਸਾਡੇ ਨਾਲ ਕੋਈ ਵੀ ਨਹੀਂ ਹੋ ਚਲੇ ਗਿਆ 9:30, ਮੁੜ ਕੇ ਸਾਡੀ ਗੱਲਬਾਤ ਹੀ ਨਹੀਂ ਹੋਈ ਉਸ ਨਾਲ।
ਜੀ।
ਪ੍ਰਸ਼ਾਸਨ ਨੂੰ ਕੁਝ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਕਹਿੰਦੇ ਮਿਹਰਬਾਨੀ ਕਰਨ ਤੇ ਸਾਨੂੰ ਪਤਾ ਲੱਗੇ ਉਹਦਾ ਠੀਕ ਆ।
ਸਾਡਾ ਪੁੱਤ ਸਾਡਾ ਘਰ ਆ ਜਾਵੇ।
ਘਰ ਆ ਜੇ, ਚਲੋ ਜਿੱਦਾਂ ਵੀ ਹੈ, ਅਸੀਂ ਤਾਂ ਇਹੋ ਗੱਲ ਕਹਿੰਦੇ ਹਾਂ।
ਪਤਾ ਲੱਗੇ ਕਿੱਥੇ ਹੈਗਾ ਕਿੱਥੇ ਨਹੀਂ।
ਕਿੱਥੇ ਆ ਕਿੱਥੇ ਨਹੀਂ, ਉਹ ਪਤਾ ਕੋ ਸਾਨੂੰ ਲੱਗੇ ਤਾਂ ਹੀ ਦੱਸ ਸਕਦੇ ਹਾਂ, ਕੋਈ ਗੱਲਬਾਤ ਨਹੀਂ ਲੱਗਦਾ ਚੰਗਾ।
ਜੀ।
ਮੇਰਾ ਨਾਮ ਇੰਦਰਜੀਤ ਕੌਰ ਆ ਅਤੇ ਮੇਰੇ ਹਸਬੈਂਡ ਦਾ ਨਾਮ ਜਸਵੰਤ ਸਿੰਘ ਆ ਅਤੇ ਪਿਛਲੇ 3 ਦਿਨਾਂ ਤੋਂ ਲਾਪਤਾ ਆ, ਨਹੀਂ ਮਿਲਦੇ ਹੈਗੇ ਕਿਤੇ ਵੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹਾਲੇ, ਜਿੱਦਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ। ਅਤੇ ਪਲੀਜ਼ ਤੁਸੀਂ ਵੀ ਜਿੱਦਾਂ ਵੀ ਹੋ ਸਕਦਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਆਖਰੀ ਵਾਰ ਤੁਹਾਡੇ ਨਾਲ ਸੀਗੇ ਨੇ ਉਹ?
ਹਾਂਜੀ, ਉਹ ਮੈਨੂੰ ਛੱਡਣ ਗਏ ਸੀ ਸ਼ਹਿਰ ਅਤੇ ਉੱਥੋਂ ਬਾਅਦ ਵਿੱਚ ਉਹ ਵਾਪਸ ਨਹੀਂ ਆਏ ਹੈਗੇ ਇੱਥੇ, ਉਹ ਘਰ ਨਹੀਂ ਪਹੁੰਚੇ। ਮੈਂ ਜਦੋਂ ਮੈਨੂੰ ਛੁੱਟੀ ਹੋਈ ਹੈ, ਮੈਂ ਉਦੋਂ ਫੋਨ ਕੀਤਾ ਹੈ ਅਤੇ ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਸਵਿਚ ਆਫ ਹੀ ਆਉਂਦਾ ਹੈ।
ਕੋਈ ਆਖਰੀ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ ਉਹਨਾਂ ਦੀ?
ਨਹੀਂ, ਉੱਦਣ ਕੋਈ ਅਪਸੈਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਬੜੇ ਸੋਹਣੇ ਸੀ, ਅਸੀਂ ਬੜੇ ਸੋਹਣੇ ਗਏ ਹਾਂ, ਵਾਪਸ ਆਏ ਹਾਂ। ਮਤਲਬ ਕਿ ਉਹ ਆਏ ਹੋਣਗੇ ਜਾਂ ਕਿੱਦਾਂ ਵੀ, ਉੱਥੇ ਨਹੀਂ ਉਹ ਟੱਕਰੇ ਇਹਨਾਂ ਨੂੰ, ਘਰ ਪਹੁੰਚੇ ਨਹੀਂ। ਮੰਮੀ ਹੁਣਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਉਹ ਘਰ ਆਏ ਨਹੀਂ ਹੈਗੇ, ਉੱਥੋਂ ਹੀ ਕਿਤੇ ਕੋਈ ਇਹਨਾਂ ਨੂੰ ਲੈ ਗਿਆ, ਵਿੱਚੇ ਉੱਦਾਂ ਹੀ ਸ਼ੂ ਪਿਆ ਆ। ਗੱਡੀ ਦੇ ਵਿੱਚ ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ ਹੀ।
ਕੋਈ ਇਹਦੇ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਸਾਨੂੰ ਕਿਸੇ ਤੇ।
ਨਹੀਂ, ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ। ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਬੜੇ ਸਾਊ ਬੰਦੇ ਆ, ਸਿੰਪਲ ਆ, ਕੋਈ ਇੱਦਾਂ ਦਾ ਹੈ ਨਹੀਂ ਗਾ, ਹਾਈ ਫਾਈ ਕੁਛ ਵੀ ਨਹੀਂ ਆ।
ਮੰਗ ਕੀ ਕਰਨਾ ਚਾਹੁੰਦੇ ਹੋ?
ਕਿ ਜਲਦੀ ਤੋਂ ਜਲਦੀ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿੱਥੇ ਵੀ ਆ, ਜਿੱਥੇ ਵੀ ਉਹਨਾਂ ਦੀ ਲਾਸਟ ਲੋਕੇਸ਼ਨ ਆ, ਕੁਛ ਵੀ ਆ, ਸਾਡੇ ਬੰਦੇ ਨੂੰ ਲੱਭਿਆ ਜਾਵੇ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਪੁਲਿਸ ਨੂੰ ਦੱਸ ਦਿੱਤਾ ਗਿਆ ਸੀਗਾ, ਉਸੇ ਦਿਨ ਹੀ ਦੱਸ ਦਿੱਤਾ ਸੀਗਾ। 11:30 ਵਜੇ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗਾ। ਉਸ ਤੋਂ ਬਾਅਦ ਵਿੱਚ 12, 12-1 ਵਜੇ ਰਿਪੋਰਟ ਲਿਖਾਇਆ ਸੀ। ਉਸ ਤੋਂ ਬਾਅਦ 'ਚ ਅਸੀਂ ਫੇਰ ਦੁਬਾਰਾ ਗਏ ਸੀਗੇ ਥਾਣੇ, ਪਰ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂ ਗਾ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਫਿਰ SHO ਸਾਹਿਬ ਨਾਲ ਆਏ ਸਾਡੇ ਬਾਅਦ ਵਿੱਚ, ਰਿਕੁਐਸਟ ਕਰਨ ਤੋਂ ਬਾਅਦ 'ਚ ਫਿਰ ਉਹ ਗੱਡੀ ਦੀ ਮੁਲਾਜ਼ਾ ਉੱਥੇ ਕਰਕੇ ਗਏ, ਦੇਖ ਕੇ ਗਏ ਆ।
ਆ ਬੇਟਾ ਉਹਨਾਂ ਦਾ ਹੀ?
ਹਾਂਜੀ।
ਹਾਂਜੀ, 7 ਸਾਲ।
ਕਿੰਨੀ ਉਮਰ ਇਹਦੀ?
ਮੈਂ ਬੱਬੂ ਖੜਾ, ਮੈਂਬਰ ਬਲਾਕ ਸੰਮਤੀ ਹਾਂ ਜੀ। ਸਾਡੇ ਪਿੰਡੋਂ ਜਸਵੰਤ ਸਿੰਘ ਮੁੰਡਾ, ਉਮਰ ਉਹਦੀ 36 ਸਾਲ ਆ। ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ ਆਈਲੈਟ ਸੈਂਟਰ, ਔਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ, ਤੇ ਇਹ ਬਾਅਦ ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ, ਉਹਦੇ ਵਿੱਚੋਂ 10:38 ਤੇ ਉੱਥੋਂ ਲੰਘਿਆ ਤੇ 10:45 ਦੇ ਵਿੱਚ ਵਿੱਚ ਇੱਥੇ ਆ ਗਿਆ ਜੀ। 10:45 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ। ਗੱਡੀ ਅਨਲੌਕ ਸੀ, ਚਾਬੀ ਵਿੱਚ ਸੀ, ਤਾਕੀ ਇੱਕ ਖੁੱਲ੍ਹੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ ਜੀ। ਤੇ ਇਸ ਕਰਕੇ ਵੀ ਸਾਰਾ ਸੁਰਖਪੁਰ ਦੇ ਨਜ਼ਦੀਕ ਆ, ਬਿਲਕੁਲ ਪਿੰਡ ਦੇ ਨਜ਼ਦੀਕ ਆ ਜੀ। 10:45 ਦਾ ਟਾਈਮ ਆ ਸਵੇਰ ਦਾ। ਤੇ ਅਸੀਂ ਤੇ ਸਾਰਾ ਨਗਰ ਹੀ ਆ, ਦੇਖ ਲਓ ਤੁਸੀਂ, ਪਿੱਛੇ ਤੁਹਾਡੇ ਖੜੇ ਆ ਸਾਰੇ, ਤੇ ਸਾਰਾ ਨਗਰ ਹੀ ਸਦਮੇ ਆ ਜੇ। ਅਸੀਂ ਤੇ ਇਹ ਬੇਨਤੀ ਕਰਦੇ ਆ, ਜੇ ਇਹ ਖੁਦ ਸੁਣਦਾ ਤੇ ਆਪ ਆ ਜੇ, ਤੇ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨੂੰ ਲੱਭਣ ਦੇ ਮਦਦ ਕੀਤੀ ਜਾਵੇ ਜੀ।
ਕੀ ਲੱਗਦਾ ਕੀ ਹੈ, ਕੋਈ ਕਿਸੇ ਤੇ ਸ਼ੱਕਸ਼ੁਦਾ ਹੋਵੇ ਜਾਂ ਕੋਈ ਅਜਿਹੀ ਕੋਈ
ਇਹ ਦੇਖੋ ਜੀ, ਇਹ ਮੁੰਡਾ ਇਦਾਂ ਦਾ ਸੀ ਵੀ ਬਿਲਕੁਲ ਹੀ ਜਿੱਦਾਂ ਕਹਿ ਦਈਏ ਵੀ ਭਲਾ ਮਾਨਸ ਮੁੰਡਾ ਸੀ, ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ। ਜੇ ਕਿਸੇ ਨੇ ਬੁਲਾ ਲਿਆ, ਸਤਿ ਸ਼੍ਰੀ ਅਕਾਲ ਬੁਲਾ ਲੈਣੀ, ਨਹੀਂ ਤੇ ਬਿਲਕੁਲ ਆਪਣੇ ਖੂਹ ਤੇ ਕੰਮ ਤੇ ਚੱਲ ਜਾਣਾ ਜਾਂ ਗੁਰੂ ਘਰ ਮੱਥਾ ਟੇਕਣ ਜਾਂਦਾ। ਸਾਡੇ ਡੇਰਾ ਸ਼੍ਰੀ ਖੇਤੀਬਾੜੀ ਦਾ ਕੰਮ ਕਰਦਾ ਜੀ।
ਕੀ ਕਾਰੋਬਾਰ ਕਰਦਾ ਜੀ?
ਹੁਣ ਤੱਕ ਜਿਹੜੀ ਪੁਲਿਸ ਦੀ ਕਾਰਜ ਪ੍ਰਣਾਲੀ ਕਿਵੇਂ ਦੇਖਦੇ ਹੋ?
ਪੁਲਿਸ ਦੀ ਕਾਰ ਪ੍ਰਣਾਲੀ ਤੇ ਆਪਾਂ ਕਹਿ ਸਕਦੇ ਹਾਂ ਜੀ, ਡਿਪਟੀ ਸਾਹਿਬ ਨੇ ਕੱਲ੍ਹ ਸੱਦਿਆ ਸੀ ਸਾਨੂੰ, ਉਹਨਾਂ ਡਿਟੇਲ ਕਢਾਈ ਹੈ ਜੀ, ਫੋਨ ਡਿਟੇਲ, ਜਿੱਥੇ ਜਿੱਥੇ ਕਾਲਾਂ ਹੋਈਆਂ। ਉਹ ਕਹਿੰਦੇ ਵੀ ਜਲਦੀ ਅਸੀਂ ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਪਰ ਐਸਐਚਓ ਸਾਹਿਬ ਕੱਲ੍ਹ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਏ ਆ, ਪਰ ਅੱਜ ਤੀਜਾ ਦਿਨ ਹੋ ਗਿਆ, ਹਾਲੇ ਤੱਕ ਕੈਮਰੇ ਨਹੀਂ ਦੇਖੇ। ਅਸੀਂ ਖੁਦ ਪੁੱਛ ਕੇ ਆਏ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ? ਪੁਲਿਸ ਕਹਿੰਦੀ ਵੀ, ਘਰਾਂ ਵਾਲੇ ਕਹਿੰਦੇ ਨਹੀਂ ਹਾਲੇ ਕੈਮਰੇ ਨਹੀਂ। ਹੁਣ ਕਰ ਲੈਣ ਤੋਂ ਬਾਅਦ ਦੀ ਗੱਲ ਆ ਜੀ। ਇਹ ਸਾਡੇ ਗਏ ਸੀ ਦੇਖਣ ਕੈਮਰੇ ਸਾਰੇ ਬੰਦੇ, ਮੈਂਬਰ ਪੰਚਾਇਤ ਸਾਹਿਬ ਇਹ ਗਏ, ਉਹ ਕਹਿੰਦੇ ਨਹੀਂ, ਹਾਲੇ ਤੱਕ ਨਹੀਂ ਪੁਲਿਸ ਆਈ ਸਾਡੇ ਘਰਾਂ ਦੇਖਣ।